ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਤੁਹਾਡੇ ਸਾਹਮਣੇ ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤੇ ਤੁਸੀਂ ਦੇਖਣੀ ਸ਼ੁਰੂ ਕਰ ਦਿੱਤੀ ਹੈ, ਤਾਂ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਤੱਕ ਇਹ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮੇਰੇ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਜਿਹੜਾ ਕਿ ਕਹਿੰਦੇ ਅਧ ਅਧੂਰਾ ਗਿਆਨ ਉਹ ਕਦੇ ਕਿਸੇ ਦੇ ਕੰਮ ਨਹੀਂ ਆਉਂਦਾ, ਉਹ ਖਤਰਨਾਕ ਹੁੰਦਾ। ਸੋ ਵੀਡੀਓ ਫੁੱਲ ਵਾਚ ਜ਼ਰੂਰ ਕਰਿਓ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇਕਰ ਤੁਸੀਂ ਚੌਪਈ ਸਾਹਿਬ ਜੀ ਦੇ ਤਿੰਨ ਪਾਠ ਇਸ ਵਿਧੀ ਨਾਲ ਕਰ ਲੈਂਦੇ ਹੋ ਨਾ, ਜਾਂ ਤੁਹਾਡੇ ਘਰ ਦੇ ਵਿੱਚ ਕੋਈ ਵੀ ਜਾਦੂ ਟੂਣਾ ਜਾਂ ਫਿਰ ਕੋਈ ਦੁੱਖ ਕਲੇਸ਼ ਹੈ, ਜਾਂ ਫਿਰ ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ, ਜਾਂ ਪੈਸੇ ਦੀ ਕਮੀ ਹੈ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਚਮਤਕਾਰ ਹੋ ਜਾਣਗੇ ਇਹ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ। ਤੇ ਤੁਸੀਂ ਕਿਹੜਾ ਪਾਠ ਕਰਨਾ ਹੈ ਇਹਨਾਂ ਸਾਰੀਆਂ ਦੁੱਖ ਤਕਲੀਫਾਂ ਨੂੰ ਦੂਰ ਕਰਨ ਦੇ ਲਈ, ਤੇ ਮੈਂ ਅੱਜ ਵਾਲੀ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਲਈ ਬਣ ਜਾਵੇ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਉਸ ਪਾਠ ਦੀ, ਉਸ ਮੰਤਰ ਦੀ, ਜਿਸ ਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਆਏ ਸਾਰੀ ਗੱਲਬਾਤ ਕਰਾਂਗੇ ਆਪਾਂ, ਇੱਕ ਸੱਚੀ ਘਟਨਾ ਵੀ ਤੁਹਾਡੇ ਨਾਲ ਸਾਂਝੀ ਕਰਾਂਗੀ ਅੱਜ ਦੀ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਸਮਝਣਾ। ਪਹਿਲਾਂ ਸਭ ਤੋਂ ਪਹਿਲਾਂ ਵੀਡੀਓ ਦੇਖਣ ਤੋਂ waheguru ਜੀ ਜ਼ਰੂਰ ਆਪਣੇ ਮੂੰਹ ਦੇ ਵਿੱਚ ਬੋਲਣਾ, ਪਰਮਾਤਮਾ ਦੇ ਘਰ ਤੁਹਾਡੀ ਹਾਜ਼ਰੀ ਜ਼ਰੂਰ ਲੱਗ ਜਾਵੇਗੀ। ਕਹਿੰਦੇ ਕਈ ਲੋਕ ਅਜਿਹੇ ਹੁੰਦੇ ਨੇ ਜਿਹੜੇ ਕਹਿੰਦੇ ਹਨ ਕਿ ਅਸੀਂ ਤਾਂ ਦੁਖੀ ਬਹੁਤ ਹਾਂ, ਅਸੀਂ ਜ਼ਿੰਦਗੀ ਤੋਂ ਬਹੁਤ ਹੀ ਨਾਰਾਜ਼ ਹਾਂ, ਸਾਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰੀਏ ਤੇ ਕੀ ਨਾ ਕਰੀਏ, ਸਾਨੂੰ ਕੋਈ ਵੀ ਰਾਹ ਨਹੀਂ ਲੱਭ ਰਿਹਾ, ਸਾਨੂੰ ਇੰਜ ਲੱਗਦਾ ਜਿਵੇਂ ਸਾਡੇ ਲਈ ਸਾਰੀਆਂ ਖੁਸ਼ੀਆਂ ਤਰੱਕੀਆਂ ਸਾਰੇ ਹੀ ਰਸਤੇ ਬੰਦ ਹੋ ਚੁੱਕੇ ਨੇ। ਆਪਾਂ ਚੌਪਈ ਸਾਹਿਬ ਦੇ ਪਾਠ ਕਰਦੇ ਹਾਂ। ਚੌਪਈ ਸਾਹਿਬ ਜੀ ਦੇ ਪਾਠ ਸਾਨੂੰ ਤਾਂ ਜ਼ਰੂਰ ਕਰਨੇ ਚਾਹੀਦੇ ਹਨ। ਕਈ ਵਾਰ ਕਈ ਵੀਰ ਭੈਣ ਭਰਾ ਪੁੱਛਦੇ ਹਨ ਕਿ ਕਿਸ ਵਿਧੀ ਦੇ ਨਾਲ ਪਾਠ ਕਰੀਏ, ਕਿਹੜੇ ਸਮੇਂ ਕਰੀਏ ਤੇ ਕਿੰਨੀ ਸੇਵਾ ਕਰੀਏ। ਇਹਦੇ ਨਾਲ ਤੁਹਾਡੀ ਜ਼ਿੰਦਗੀ ਹੀ ਸਵਾਰੀ ਜਾਵੇਗੀ। ਉਹਦੇ ਨਾਲ ਇਹ ਕੰਮ ਸਵਾਰਿਆ ਜਾਂਦਾ ਹੈ ਕਿ ਇੱਕ ਬੇਨਤੀ ਤੁਹਾਡੇ ਨਾਲ ਹੋਰ ਸਾਂਝੀ ਕਰਾਂਗੀ, ਉਸ ਤੋਂ ਪਹਿਲਾਂ ਦੱਸ ਦਵਾਂ ਕਿ ਜਿੰਨੀਆਂ ਵੀ ਬਾਣੀਆਂ ਹਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਜਿਹੜੀ ਵੀ ਮੌਜੂਦ ਹੈ, ਉਹ ਸਾਰੀਆਂ ਹੀ ਬਾਣੀਆਂ ਸਤਿਕਾਰਯੋਗ ਹਨ ਤੇ ਸ਼ਕਤੀਸ਼ਾਲੀ ਬਾਣੀਆਂ ਹਨ। ਹੁਣ ਕਈ ਭੈਣ ਭਰਾ ਕਹਿ ਦਿੰਦੇ ਨੇ ਕਿ ਉਹ ਭਰਮ ਭੁਲੇਖੇ ਵਿੱਚ ਪੈ ਜਾਂਦੇ ਹਨ ਕਿ ਉਹ ਕਹਿੰਦੇ ਹਨ ਕਿ ਆਹ ਬਾਣੀ ਦਾ ਪਾਠ ਕਰੀਏ ਜਾਂ ਉਹ ਬਾਣੀ ਦਾ ਪਾਠ ਕਰੀਏ, ਪਾਠ ਕਰੀਏ ਤਾਂ ਆਹ ਹੋ ਜਾਂਦਾ, ਇਹ ਬਾਣੀ ਦਾ ਪਾਠ ਕਰੀਏ ਤਾਂ ਉਹ ਹੋ ਜਾਂਦਾ। ਜੇਕਰ ਇਹ ਬਾਣੀ ਪਾਠ ਕਰਾਂਗੇ ਤਾਂ ਵਿਦੇਸ਼ ਵਿੱਚ ਵੀਜ਼ਾ ਲੱਗ ਜਾਵੇਗਾ, ਜੇਕਰ ਉਹ ਬਾਣੀ ਦਾ ਪਾਠ ਕਰਾਂਗੇ ਤਾਂ ਕੱਖਾਂ ਤੋਂ ਲੱਖਾਂ ਦੇ ਵਿੱਚ ਹੋ ਜਾਵਾਂਗੇ।
ਇਸ ਬਾਣੀ ਦਾ ਪਾਠ ਕਰਾਂਗੇ ਤਾਂ ਔਲਾਦ ਦੀ ਪ੍ਰਾਪਤ ਹੋ ਜਾਵੇਗੀ। ਜੇਕਰ ਸੰਕਟ ਮੋਚਨ ਦੇ ਵਿੱਚ ਦੇਖਿਆ ਗਿਆ ਹੋਵੇਗਾ ਤੇ ਲਿਖਿਆ ਗਿਆ ਹੈ ਕਿ ਅਲੱਗ-ਅਲੱਗ ਸ਼ਬਦ ਹਨ, ਪਰ ਇਹ ਵੀ ਠੀਕ ਹੈ ਕਿ ਆਪਾਂ gurbani ਦੇ ਨਾਲ ਜੁੜਦੇ ਹਾਂ ਇਹਨਾਂ ਸਿਰਫ ਕਾਰਨਾਂ ਕਰਕੇ, ਕਿਉਂਕਿ ਆਪਾਂ ਨੂੰ gurbani ਦੇ ਨਾਲ ਜੋੜਨ ਦਾ ਇੱਕ ਜਰੀਆ ਚਾਹੀਦਾ ਹੈ। ਜੇ ਆਪਾਂ ਪਾਠ ਕਰੀ ਜਾਵਾਂਗੇ, ਇਹ ਇੱਕ ਬਹੁਤ ਹੀ ਵਧੀਆ ਜਰੀਆ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਇੱਕ ਵਾਰੀ ਬੰਦਾ ਨਸ਼ਾ ਕਰ ਲਵੇ ਤਾਂ ਫਿਰ ਉਹ ਉਸ ਨਸ਼ੇ ਤੋਂ ਦੂਰ ਨਹੀਂ ਹੋ ਸਕਦਾ। ਜੇਕਰ ਦਿਨ ਪ੍ਰਤੀ ਦਿਨ ਉਹ ਲਗਾਤਾਰ ਨਸ਼ਾ ਕਰੀ ਜਾਵੇ ਤੇ ਮਨ ਵਿੱਚ ਉਹੀ ਗੱਲ ਬਹਿ ਜਾਂਦੀ ਹੈ ਕਿ ਮੇਰਾ ਨਹੀਂ ਹੁਣ ਇਸ ਨਸ਼ੇ ਬਿਨਾਂ ਸਰਨਾ। ਹੁਣ ਜਦੋਂ ਦਿਨ ਲਗਾਤਾਰ ਕਈ ਦਿਨ ਉਹ ਗਿਆਰ੍ਹਵੇਂ, ਜਿਵੇਂ ਕਿ ਦਸ ਦਿਨ ਲਾ ਲਓ ਕਿ ਉਹ ਨਸ਼ਾ ਕਰ ਹੀ ਰਿਹਾ ਹੈ, ਗਿਆਰ੍ਹਵੇਂ ਦਿਨ ਮਨ ਦੇ ਵਿੱਚ ਜ਼ਰੂਰ ਆਵੇਗਾ ਕਿ ਮੈਨੂੰ ਇਹਦੀ ਘਾਟ ਘਾਟ ਮਹਿਸੂਸ ਹੋ ਰਹੀ ਹੈ, ਮੈਂ ਕਰਾਂ ਤੇ ਕਰਾਂ ਕਿ ਮੈਨੂੰ ਨਸ਼ਾ ਚਾਹੀਦਾ ਹੀ ਚਾਹੀਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਦਸ ਦਿਨ gurbani ਪੜ੍ਹ ਲਈ ਨਾ, ਤਾਂ ਗਿਆਰ੍ਹਵੇਂ ਦਿਨ ਸਾਨੂੰ gurbani ਪੜ੍ਹਨ ਦਾ ਨਸ਼ਾ ਜਿਹਾ ਆਵੇਗਾ ਕਿ ਮੈਂ ਜਿਹੜੀ ਸਾਡੇ ਅੰਦਰ ਵਸ ਚੁੱਕੀ ਹੁੰਦੀ ਹੈ ਨਾ gurbani ਧੁਰ ਅੰਦਰ ਤੱਕ ਹਿਰਦੇ ਦੇ ਵਿੱਚ, ਉਹ ਦਸਵੇਂ ਦਿਨ ਲਗਾਤਾਰ ਜਦੋਂ ਪਾਠ ਕਰਾਂਗੇ ਤਾਂ ਬਾਰ੍ਹਵੇਂ ਗਿਆਰ੍ਹਵੇਂ ਦਿਨ ਬਾਅਦ ਨਾ ਸਾਨੂੰ ਇੰਝ ਮਹਿਸੂਸ ਹੋਣ ਲੱਗ ਜਾਵੇਗਾ ਕਿ ਜਿਵੇਂ ਮੈਨੂੰ ਕਾਹੇ ਚੀਜ਼ ਦੀ ਘਾਟ ਹੈ ਜਾਂ ਜਿਵੇਂ ਮੇਰਾ ਕੋਈ ਕੰਮ ਕਰਨ ਵਾਲਾ ਰਹਿ ਗਿਆ ਹੈ, ਮੈਂ ਅੱਜ ਕੁਝ ਕੀਤਾ ਹੀ ਨਹੀਂ। ਇਹ ਇੱਕ ਚੰਗੀ ਲੱਤ ਹੋ ਜਾਂਦੀ ਹੈ, ਇਹ ਇੱਕ ਅੰਦਰ ਵਸ ਜਾਣ ਵਾਲਾ ਅੰਦਰ ਬਾਣੀ ਦੀ ਘਾਟ ਮਹਿਸੂਸ ਹੋਣੀ ਹੈ ਕਿ ਮੈਂ ਅੱਜ ਪਾਠ ਨਹੀਂ ਕੀਤਾ। ਇਹ ਜੁੜਨ ਦਾ ਸਭ ਤੋਂ ਵਧੀਆ ਤਰੀਕਾ ਹੈ। ਜੇਕਰ ਤੁਸੀਂ ਕਿਸੇ ਨੂੰ ਕਹੋਗੇ ਕਿ ਭਾਈ ਤੂੰ ਇੰਨੇ ਪਾਠ ਕਰਿਆ ਕਰ, ਅਗਲਾ ਕਹੂਗਾ ਹਾਂਜੀ ਬਿਲਕੁਲ ਜ਼ਰੂਰ ਕਰਾਂਗਾ। ਫਿਰ ਕਿੰਨਾ ਚੰਗਾ ਹੋਵੇਗਾ, ਕਿੰਨੀ ਵੱਡੀ ਰਹਿਮਤ ਹੋ ਜਾਵੇਗੀ, ਕਿੰਨੇ ਵੱਡੇ ਸਤਿਗੁਰ ਦੀ ਕਿਰਪਾ ਹੋ ਜਾਵੇਗੀ। ਭਾਵੇਂ ਉਹ ਆਪਣੇ ਲਾਲਚ ਵਸ ਹੋ ਕੇ ਹੀ ਪਾਠ ਕਰੇਗਾ, ਪਰ ਗੁਰੂ ਦੇ ਨਾਲ ਤਾਂ ਜੁੜੇਗਾ ਨਾ। ਹਰ ਇੱਕ ਬਾਣੀ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੈ। ਹੁਣ ਚੌਪਈ ਸਾਹਿਬ ਜੀ ਦੀ ਜੀ ਦਾ ਪਾਠ ਸ੍ਰੀ ਦਸਮ ਗ੍ਰੰਥ ਦੇ ਚੌਪਈ ਸਾਹਿਬ ਤੋਂ ਜਿੰਨੇ ਵੀ ਅਸੀਂ ਕਰ ਲਏ, ਉਹਦੇ ਫਿਰ ਵਾਰੇ ਨਿਆਰੇ ਹੋ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਕਿਰਪਾ ਕਰਦੇ ਹਨ ਜਿਹੜੇ ਵੀਰ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਹਨ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹ ਵੀ ਜੋ ਭਾਈ ਸਾਹਿਬ ਜੀ ਨਾ ਜਪਜੀ ਸਾਹਿਬ, ਸੁਖਮਨੀ ਸਾਹਿਬ ਜੀ ਤੇ ਚੌਪਈ ਸਾਹਿਬ ਜੀ ਦੇ ਪਤਾ ਨਹੀਂ ਕਿੰਨੇ ਕਿੰਨੇ ਕੁ ਪਾਠ ਕਰ ਜਾਂਦੇ ਸਨ ਦਿਨ ਦੇ ਵਿੱਚ। sukhmani sahib ਜੀ ਦੇ ਪਾਠ ਦਾ ਤਾਂ ਪਤਾ ਹੀ ਨਹੀਂ ਉਹ ਕਿੰਨੇ ਕਰ ਜਾਂਦੇ, ਉਹ ਚੌਵੀ ਘੰਟੇ ਲਗਾਤਾਰ ਬਸ ਪਾਠ ਹੀ ਕਰਦੇ ਰਹਿੰਦੇ ਸਨ, ਗੱਲਬਾਤ ਕਿਸੇ ਨਾਲ ਘੱਟ ਹੀ ਕਰਦੇ ਸਨ। ਜੋ ਕਿ ਮਿਲਣ ਵੀ ਆਉਂਦਾ ਸੀ ਤਾਂ ਉਹਨੂੰ ਮਿਲਦੇ ਜ਼ਰੂਰ ਸਨ, ਪਰ ਫਿਰ ਵੀ ਪਾਠ ਬਾਰੇ ਹੀ ਗੱਲ ਕਰਦੇ ਸਨ ਤੇ ਪਾਠ ਉਹਨਾਂ ਲਈ ਜ਼ਰੂਰੀ ਸੀ। ਇਹ ਇੱਕ ਕਮਾਈ ਸੀ ਉਹਨਾਂ ਦੀ, ਸਾਧਨਾ ਸੀ, ਉਹਨਾਂ ਨੇ ਮਨ ਨੂੰ ਸਾਧ ਲਿਆ ਸੀ, ਉਹਨਾਂ ਤੇ ਵੱਡੀ ਰਹਿਮਤ ਹੋ ਗਈ ਸੀ, ਗੁਰੂ ਕਿਰਪਾ, ਗੁਰੂ ਦੀ ਕਿਰਪਾ ਹੋ ਗਈ ਸੀ। ਉਹ ਰਹਿਮਤ ਗੁਰੂ ਦੀ ਕਿਰਪਾ ਦੇ ਥਾਈਂ ਹੀ ਸੀ, ਗੁਰੂ ਦੀ ਕਿਰਪਾ ਦੇ ਨਾਲ ਹੀ ਸ਼ਬਦ ਦੀ ਕਿਰਪਾ ਸੀ। ਤੇ ਆਪਾਂ ਵੀ ਜੇਕਰ ਇੰਜ ਕਰ ਲਵਾਂਗੇ ਤਾਂ ਸਾਡੇ ਲਈ ਬਹੁਤ ਵਧੀਆ ਗੱਲ ਹੋ ਜਾਵੇਗੀ। ਰੋਜ਼ਾਨਾ ਸਾਨੂੰ ਨਿਤਨੇਮ ਕਰਨਾ ਚਾਹੀਦਾ, ਉਸ ਤੋਂ ਬਾਅਦ ਚੌਪਈ ਸਾਹਿਬ ਜੀ ਦੇ ਅਣਗਿਣਤ ਪਾਠ ਕਰਿਆ ਕਰੋ, ਗਿਣਤੀ ਮਿੰਤੀ ਨਾ ਕਰਿਆ ਕਰੋ। ਜੇਕਰ ਗਿਣਤੀ ਮਿੰਤੀ ਕਰਨੀ ਚਾਹੁੰਦੇ ਹੋ, ਦੋ ਮਿੰਟ ਲੱਗਦਾ ਚੌਪਈ ਸਾਹਿਬ ਦਾ ਪਾਠ ਕਰਨ ਦੇ ਲਈ, ਤਾਂ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੰਨੇ ਮਰਜ਼ੀ ਪਾਠ ਕਰ ਲਓ, ਬਾਰਾਂ, ਗਿਆਰਾਂ ਕਰ ਲਓ, ਪੰਦਰਾਂ ਕਰ ਲਓ, ਚੌਦਾਂ ਕਰ ਲਓ।
ਇੱਕ ਆਈਡੀਆ ਇਹੋ ਜਿਹਾ ਹੋ ਜਾਂਦਾ ਹੈ ਕਿ ਬੰਦੇ ਨੂੰ ਅਸੀਂ ਕਿੰਨੇ ਪਾਠ ਕਰ ਲਏ। ਉਸ ਤੋਂ ਬਾਅਦ ਅਰਦਾਸ ਜ਼ਰੂਰ ਕਰਿਆ ਕਰੋ ਕਿ ਸੱਚੇ ਪਾਤਸ਼ਾਹ, ਜਿੰਨੇ ਵੀ ਪਾਠ ਕਰਾਏ ਹਨ ਤੁਸੀਂ ਕਰਵਾਏ ਹਨ, ਮੇਰੇ ਵਿੱਚ ਇੰਨੀ ਸਮਰੱਥਾ ਹੈ ਹੀ ਨਹੀਂ ਸੀ ਕਿ ਮੈਂ ਇਹਨਾਂ ਪਾਠਾਂ ਨੂੰ ਕਰ ਸਕਦਾ। ਤੁਸੀਂ ਹੁਣ ਇਸ ਪੜ੍ਹੀ ਹੋਈ ਬਾਣੀ ਨੂੰ ਮੇਰੇ ਹਿਰਦੇ ਵਿੱਚ ਵਸਾਓ। ਪਾਠ ਕਰਨ ਤੋਂ ਬਾਅਦ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ। ਇਹ ਨਾ ਕਰਿਆ ਕਰੋ ਕਿ ਪਾਠ ਕਰ ਲਿਆ ਤੇ ਹੁਣ ਅਰਦਾਸ ਬੇਨਤੀ ਨਹੀਂ ਕਰਨੀ। ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਕਿ ਜਿਸ ਤਰ੍ਹਾਂ ਪਰਮਾਤਮਾ ਜੀ ਅੱਜ ਮੇਰੇ ਤੇ ਤੁਸੀਂ ਨੇ ਮਿਹਰ ਕੀਤੀ ਤੇ ਤੁਸੀਂ ਇਹ ਪਾਠ ਕਰਵਾਇਆ, ਕੱਲ੍ਹ ਨੂੰ ਵੀ ਤੁਸੀਂ ਮੇਰੇ ਤੇ ਇਸੇ ਤਰ੍ਹਾਂ ਮਿਹਰ ਕਰੋਗੇ ਤੇ ਇਸ ਪਾਠ ਨੂੰ ਕਰਾਓਗੇ। ਫਿਰ ਤੁਹਾਨੂੰ ਆਪ ਖੁਦ ਪਤਾ ਲੱਗ ਜਾਵੇਗਾ ਕਿ waheguru ਜੀ ਦੀ ਕਿੰਨੀ ਕਿਰਪਾ ਹੋ ਗਈ ਹੈ। ਚੌਪਈ ਸਾਹਿਬ ਜੀ ਦੇ ਤਿੰਨ ਪਾਠ ਜ਼ਰੂਰ ਕਰਿਆ ਕਰੋ, ਹਰ ਰੋਜ਼ ਤਿੰਨ ਪਾਠ ਦਿਨ ਦੇ ਵਿੱਚ ਜ਼ਰੂਰ ਕਰਿਆ ਕਰੋ। ਸਵੇਰੇ ਅੰਮ੍ਰਿਤ ਵੇਲੇ ਤਾਂ ਜ਼ਰੂਰ ਹੀ ਕਰਨਾ ਚਾਹੀਦਾ, ਉਸ ਤੋਂ ਬਾਅਦ ਜਦੋਂ ਮਰਜ਼ੀ ਕਰ ਲਓ। ਫਿਰ ਇੱਕ ਦੁਪਹਿਰੇ, ਇੱਕ ਸ਼ਾਮ ਨੂੰ rehrash sahib ਤੋਂ ਪਹਿਲਾਂ ਕਰ ਲਿਆ ਕਰੋ। ਇਸ ਪਾਠ ਤੇ ਕਿੰਨੇ ਕੁ ਵਕਤ ਲੱਗਦਾ ਹੈ? ਬਸ ਸਿਰਫ ਮਸਾਂ ਦੋ ਤਿੰਨ ਮਿੰਟ ਹੀ ਲੱਗਦੇ ਆ। ਚੌਪਈ ਸਾਹਿਬ ਦਾ ਪਾਠ ਕਰਨ ਦੇ ਵਿੱਚ ਬਹੁਤ ਸਮਾਂ ਘੱਟ ਲੱਗਦਾ ਹੈ। ਜਿਹੜੇ ਵੀ ਚੌਪਈ ਸਾਹਿਬ ਦਾ ਪਾਠ ਕਰਦੇ ਹਨ, ਉਹਨਾਂ ਨੂੰ ਬੁਰੀਆਂ ਸ਼ਕਤੀਆਂ, ਤੰਤਰ ਮੰਤਰ ਉਹਨਾਂ ਤੇ ਕਦੇ ਵੀ ਕੰਮ ਨਹੀਂ ਕਰਦਾ। ਮਹਾਤੰਤਰਾਂ ਦਾ ਤੰਤਰ ਮੰਤਰ ਮੂਲ ਮੰਤਰ ਵੀ ਨਾਲ ਹੀ ਹੈ, ਤੁਸੀਂ ਉਹ ਵੀ ਕਰ ਲਓ। ਜਪਜੀ ਸਾਹਿਬ ਦਾ ਪਾਠ ਕਰ ਲਓ, ਚੌਪਈ ਸਾਹਿਬ ਦਾ ਪਾਠ ਕਰ ਲਓ, ਤੁਹਾਡੇ ਤੇ ਕਿਸੇ ਦਾ ਕੁਝ ਵੀ ਕੀਤਾ ਕਰਾਇਆ ਨਹੀਂ ਚੱਲੇਗਾ। ਅੱਜ ਕੱਲ੍ਹ ਕਈ ਕਹਿੰਦੇ ਹਨ ਕਿ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ। ਜਿਹੜੇ ਸ਼ਬਦ ਤੁਹਾਡੇ ਕੋਲ ਹਨ ਤਾਂ ਫਿਰ ਫਿਰ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਹੀ ਨਹੀਂ। ਤੁਹਾਨੂੰ ਤਾਂ ਗੁਰੂ ਨੇ ਹੀ ਬੜੇ ਬੜੇ ਤਗੜੇ ਮੰਤਰ ਦਿੱਤੇ ਹਨ। ਕਹਿੰਦੇ ਨੇ ਕਿ ਮੰਤਰਾਂ ਦਾ ਮੰਤਰ, ਮੂਲ ਮੰਤਰ, ਜਿਹਨੂੰ ਕਿ ਮਹਾ ਮੰਤਰ ਕਿਹਾ ਜਾਂਦਾ ਹੈ। ਜਦੋਂ ਸਾਨੂੰ ਪਰਮਾਤਮਾ ਨੇ ਇਹ ਦਿੱਤਾ ਤਾਂ ਦੁਨੀਆ ਦੇ ਕਾਲੇ, ਚਿੱਟੇ, ਪੀਲੇ ਜਿੰਨੇ ਵੀ ਤੰਤਰ ਮੰਤਰ ਨੇ, ਉਹ ਸਭ ਫੇਲ ਹੋ ਜਾਂਦੇ ਆ ਇਸ ਮੰਤਰ ਦੇ ਅੱਗੇ। ਮੈਂ ਤੁਹਾਨੂੰ ਇੱਕ ਘਟਨਾ ਸੁਣਾਉਣ ਲੱਗੀ ਹਾਂ ਜਿਹੜੀ ਇੱਕ ਸੱਚੀ ਘਟਨਾ ਹੈ। ਇੱਕ ਕਹਿੰਦੇ ਸੀ ਕਿ ਇੱਕ ਗੁਰਮੁਖ ਗੁਰਸਿੱਖ ਪਰਿਵਾਰ ਹੈ, ਉਹ ਕਿਸੇ ਨਵੇਂ-ਨਵੇਂ ਸ਼ਹਿਰ ਦੇ ਵਿੱਚ ਆ ਕੇ ਰਹਿਣ ਲੱਗਾ। gurbani ਨਾਲ ਉਹ ਬੜੇ ਜੁੜੇ ਹੋਏ ਸਨ। ਹੁਣ ਜਿਹੜੇ ਉਹਨਾਂ ਦੇ ਗੁਆਂਢੀ ਸੀ, ਉਹਨਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਕਿ ਇਹਨਾਂ ਨੇ ਆ ਕੇ ਸਾਡੇ ਕੋਲ ਘਰ ਖਰੀਦ ਲਿਆ ਤੇ ਰਹਿਣ ਲੱਗ ਪਏ। ਉਹਨਾਂ ਦੀ ਅੱਖ ਸੀ ਕਿ ਇਹ ਘਰ ਅਸੀਂ ਖਰੀਦੀਏ, ਪਰ ਉਹਨਾਂ ਤੋਂ ਪਹਿਲਾਂ ਉਹ ਬਾਜੀ ਮਾਰ ਗਏ। ਉਹਨਾਂ ਨੇ ਕਾਲਾ ਜਾਦੂ ਉਹਨਾਂ ਤੇ ਕਰਾ ਦਿੱਤਾ, ਉਹਨਾਂ ਨੇ ਕਰਾਉਣਾ ਉਹਨਾਂ ਦੇ ਉੱਪਰ ਸ਼ੁਰੂ ਕਰ ਦਿੱਤਾ। ਉਹਨਾਂ ਦੇ ਉੱਪਰ ਕਾਲਾ ਜਾਦੂ, ਟੂਣੇ ਟਾਣੇ, ਪਾਣੀ ਦੇ ਵਿੱਚ ਬੜਾ ਕੁਝ ਕਰ ਕਰ ਦੇਖਿਆ। ਹੁਣ ਜਿਹੜਾ ਬਾਬਾ ਸੀ ਨਾ, ਉਹਨਾਂ ਦਾ ਕਾਲਾ ਇਲਮ, ਉਹ ਕਾਲਾ ਇਲਮ ਕਰਦਾ ਹੁੰਦਾ ਸੀ। ਤੇ ਉਹ ਜਿਹੜੇ ਗੁਆਂਢੀ ਜਦੋਂ ਉਹਨੂੰ ਜਾਂਦੇ ਆ ਤੇ ਕਹਿੰਦੇ ਨੇ ਕਿ ਉਹ ਤਾਂ ਉੱਜੜ ਜਾਣਗੇ, ਬਰਬਾਦ ਹੋ ਜਾਣਗੇ, ਇੱਥੋਂ ਚਲੇ ਜਾਣਗੇ, ਪਰ ਇਦਾਂ ਤਾਂ ਕੁਝ ਵੀ ਨਹੀਂ ਹੋਇਆ, ਇਹਨਾਂ ਦਾ ਤਾਂ ਕੁਝ ਵਿਗੜਿਆ ਹੀ ਨਹੀਂ। ਗੁਆਂਢੀ ਬਾਬੇ ਨੂੰ ਜਾ ਕੇ ਕਹਿੰਦੇ ਹਨ ਕਿ ਉਹ ਤਾਂ ਦਿਨ ਪ੍ਰਤੀ ਦਿਨ ਉਹਨਾਂ ਦਾ ਕੰਮ ਠੀਕ ਚੱਲ ਰਿਹਾ ਹੈ, ਉਹ ਤਾਂ ਚੜ੍ਹਦੀ ਕਲਾ 'ਚ ਜਾਣ ਰਹੇ ਨੇ। ਉਹ ਬਾਬਾ ਕਾਲੇ ਇਲਮ ਵਾਲਾ ਕਹਿੰਦਾ ਕਿ ਉਹ ਬੰਦੇ ਨੂੰ ਮੈਂ ਇੱਕ ਵਾਰ ਦੇਖਣਾ ਚਾਹੁੰਦਾ, ਉਹਦੇ ਘਰ ਜਾਣਾ ਚਾਹੁੰਦਾ, ਉਹਦੇ ਘਰੇ ਜਾ ਕੇ ਮੈਂ ਇਹ ਦੇਖਣਾ ਚਾਹੁੰਦਾ ਹਾਂ ਕਿ ਮੇਰਾ ਕਾਲਾ ਇਲਮ ਉਸ ਤੇ ਕੰਮ ਕਿਉਂ ਨਹੀਂ ਕਰ ਰਿਹਾ। ਮੈਂ ਉਸਦੇ ਘਰ ਦੇ ਵਿੱਚ ਜਾ ਕੇ ਉਸਦੇ ਕਾਲਾ ਇਲਮ ਕਰਾਂਗਾ, ਜਿਸ ਨਾਲ ਉਸਦੇ ਘਰ ਨੂੰ ਕੀਲ ਲਵਾਂਗਾ।
ਤੇ ਜਦੋਂ ਉਹਦੇ ਗੁਆਂਢੀ ਦੇ ਘਰ ਚਲਿਆ ਜਾਂਦਾ ਹੈ ਤੇ ਜਦੋਂ ਉਸਦੇ ਘਰ ਦੇ ਬਾਹਰ ਰੁਕਦਾ ਹੈ ਤੇ ਜਦੋਂ ਅੰਦਰ ਜਾਣ ਲੱਗਦਾ, ਉਹ ਨਹੀਂ ਜਾ ਪਾਉਂਦਾ, ਕਿਉਂਕਿ ਉਹ ਕਹਿੰਦਾ ਹੈ ਕਿ ਮੇਰਾ ਇਸ ਘਰ ਦੇ ਉੱਤੇ ਕਾਲਾ ਜਾਦੂ ਕੰਮ ਹੀ ਨਹੀਂ ਕਰੇਗਾ, ਪਤਾ ਨਹੀਂ ਇਸ ਘਰ ਦੇ ਉੱਤੇ ਕਿਹੜਾ ਮੰਤਰ ਪੜ੍ਹਿਆ ਗਿਆ ਹੈ ਜਿਹੜਾ ਮੈਨੂੰ ਅੰਦਰ ਜਾਣ ਹੀ ਨਹੀਂ ਦਿੰਦਾ। ਤਾਂ ਉਸ ਘਰ ਦੇ ਵਿੱਚੋਂ ਇੱਕ ਸਰਦਾਰ ਬਾਹਰ ਆਉਂਦਾ, ਤਾਂ ਉਹ ਉਸ ਨੂੰ ਪੁੱਛਦਾ ਹੈ ਕਿ ਤੁਸੀਂ ਇੱਥੇ ਕਿਹੜਾ ਮੰਤਰ ਕੀਤਾ ਹੋਇਆ ਜਿਹੜਾ ਕਿ ਮੈਨੂੰ ਅੰਦਰ ਆਉਣ ਹੀ ਨਹੀਂ ਦਿੰਦਾ? ਤਾਂ ਉਹ ਵੀਰ ਕਹਿੰਦਾ ਕਿ ਅਸੀਂ ਹਰ ਰੋਜ਼ gurbani ਦਾ ਪਾਠ ਕਰਦੇ ਹਾਂ, ਅਸੀਂ ਮੂਲ ਮੰਤਰ ਦਾ ਪਾਠ ਕਰਦੇ ਹਾਂ। ਜਦੋਂ ਉਹਨੂੰ ਸੁਣਾਇਆ ਪੂਰਾ ਮੂਲ ਮੰਤਰ ਇੱਕ ਓਮਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ, ਤਾਂ ਉਹਦੇ ਪੈਰ ਖੜੇ ਹੋ ਗਏ। ਕਹਿੰਦਾ ਉਹ ਮੰਤਰ ਅੱਗੇ ਮੇਰੀਆਂ ਤਾਕਤਾਂ ਵੀ ਫੇਲ ਹੋ ਗਈਆਂ। ਉਹ ਬਾਬਾ ਕਹਿੰਦਾ ਕਹਿੰਦਾ ਮੇਰਾ ਵੱਸ ਹੀ ਨਹੀਂ ਚੱਲ ਸਕਦਾ, ਇੱਥੇ ਦੇਵੀ ਸ਼ਕਤੀਆਂ ਹਨ, ਇਹ ਮੰਤਰ ਇਸ ਕਰਕੇ ਮੇਰਾ ਕੁਝ ਵੀ ਨਹੀਂ ਇੱਥੇ ਚੱਲ ਰਿਹਾ। ਇਹ ਬੇਨਤੀ ਅੱਜ ਤੁਹਾਡੇ ਨਾਲ ਸਾਂਝੀ ਤਾਂ ਕੀਤੀ ਹੈ ਕਿ ਸਾਡੇ ਕੋਲੇ ਮੰਤਰਾਂ ਦਾ ਮਹਾ ਮੰਤਰ ਮੂਲ ਮੰਤਰ ਸਾਡੇ ਕੋਲ ਹੈ ਤੇ ਸਾਨੂੰ ਕਿਉਂ ਇਹਨਾਂ ਚੀਜ਼ਾਂ ਦੀ ਡਰ ਆਉਂਦਾ ਹੈ? ਤੁਸੀਂ ਕਦੀ ਮਨ 'ਚ ਇਹ ਨਾ ਸੋਚਿਆ ਕਰੋ ਕਿ ਸਾਡੇ ਤੇ ਕਿਸੇ ਨੇ ਕੁਝ ਕਰ ਦਿੱਤਾ। ਜੇ ਕਿਸੇ ਨੇ ਕੁਝ ਕਰ ਵੀ ਦਿੱਤਾ ਹੈ ਨਾ, ਤਾਂ ਤੁਸੀਂ ਸਿਰਫ ਆਪਣੇ ਘਰ ਦੇ ਵਿੱਚ ਮੂਲ ਮੰਤਰ ਕਰਨਾ ਹੈ। ਮੂਲ ਮੰਤਰ ਕਰਨ ਲੱਗਿਆਂ ਲਾਗੇ ਇੱਕ ਜਲ ਰੱਖਣਾ ਹੈ ਤੇ ਜਲ ਨੂੰ ਤੁਸੀਂ ਮੂਲ ਮੰਤਰ ਕਰਨ ਤੋਂ ਬਾਅਦ ਬੱਤੀ ਮਾਲਾ ਤੁਸੀਂ ਮੂਲ ਮੰਤਰ ਦੀਆਂ ਕਰਨੀਆਂ ਹਨ ਤੇ ਉਹ ਬੱਤੀ ਮਾਲਾ ਤੁਸੀਂ ਦਿਨ ਦੇ ਵਿੱਚ ਕਿਸੇ ਵੀ ਟਾਈਮ ਕਰ ਸਕਦੇ ਹੋ, ਸਵੇਰੇ ਕਰ ਸਕਦੇ ਹੋ ਜਾਂ ਦਿਨ ਤੋਂ ਸ਼ਾਮ ਤੱਕ ਲਗਾਤਾਰ ਕਿਸੇ ਵੀ ਟਾਈਮ 'ਚ ਬੱਤੀ ਮਾਲਾ ਪੂਰੀਆਂ ਕਰਨੀਆਂ ਨੇ ਤੇ ਲਾਗੇ ਜਲ ਜ਼ਰੂਰ ਰੱਖਣਾ। ਉਸ ਜਲ ਨੂੰ ਜਦੋਂ ਉਹ ਬੱਤੀ ਮਾਲਾ ਪੂਰੀਆਂ ਹੋ ਜਾਣ ਤਾਂ ਤੁਹਾਡੇ ਤੁਸੀਂ ਆਪਣੇ ਘਰ ਦੇ ਵਿੱਚ ਲਾਸਟ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਸਾਰੇ ਘਰ 'ਚ ਜਲ ਦਾ ਸਿੱਟਾ ਦੇ ਦੇਣਾ। ਇਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਜੋ ਕੀਤਾ ਕਰਾਇਆ ਜਾਂ ਕੋਈ ਜਾਦੂ ਟੂਣਾ ਤੰਤਰ ਮੰਤਰ ਕਰਦਾ ਹੈ, ਉਹ ਸਭ ਦੂਰ ਹੋ ਜਾਣਾ। ਜੇ ਸਾਡੇ ਮਨਾਂ ਵਿੱਚ ਕੋਈ ਭੁਲੇਖਾ ਹੈ ਤਾਂ ਉਹ ਵੀ ਅਸੀਂ ਦੂਰ ਕਰਕੇ ਵੇਖੀਏ, ਪਾਠ ਕਰੀਏ, ਤੁਹਾਨੂੰ ਖੁਦ ਪਤਾ ਚੱਲ ਜਾਣਾ ਹੈ ਕਿ ਚੌਪਈ ਸਾਹਿਬ ਦੇ ਪਾਠ ਤੇ ਨਿਤਨੇਮ ਦੇ ਵਿੱਚ ਕਿੰਨੀ ਕੁ ਸ਼ਕਤੀ ਹੈ। ਅਰਦਾਸ ਬੇਨਤੀ ਕਰੋ, ਜੋ ਵੀ ਮੰਗੋਗੇ ਉਹੀ ਮਿਲੇਗਾ। ਵਿਦੇਸ਼ ਜਾਣ ਦਾ ਵੀਜ਼ਾ ਵੀ ਮੰਗੋਗੇ ਉਹ ਵੀ ਮਿਲ ਜਾਵੇਗਾ, ਸਤਿਗੁਰ ਦੇਣਗੇ। ਧਨ ਦੀ ਪ੍ਰਾਪਤੀ ਵੀ ਤੁਹਾਨੂੰ ਮਿਲੇਗੀ, ਔਲਾਦ ਦੀ ਪ੍ਰਾਪਤੀ ਵੀ ਮਿਲ ਜਾਣੀ ਹੈ। ਕਹਿਣ ਤੋਂ ਭਾਵ ਹੈ ਕਿ ਜੋ ਵੀ ਦੁਨੀਆ ਦੀ ਤੁਹਾਡੀ ਮੰਗ ਹੈ ਨਾ, ਉਹ ਤੁਹਾਡੀ ਗੁਰੂ ਪਰਮਾਤਮਾ ਜੀ ਆਪ ਪੂਰੀ ਕਰਨਗੇ, ਪਰ ਸਾਡੇ ਭੰਡਾਰੇ ਭਰਪੂਰ ਕਰ ਦੇਣਗੇ ਉਹ ਪਰਮਾਤਮਾ ਜੀ। ਉਹ ਦਾਤਾ ਦੇ ਕੇ ਹੀ ਮੋੜਦੇ ਹਨ, ਉਹ ਕਹਿੰਦੇ ਕਦੇ ਵੀ ਸਾਨੂੰ ਖਾਲੀ ਨਹੀਂ ਮੋੜਦੇ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਇਹ ਸਤਿਗੁਰ ਦੀ ਰਹਿਮਤ ਹੈ। ਜਿਹੜਾ ਵੀ ਗੁਰੂ ਦੇ ਦਰ ਤੇ ਆ ਗਿਆ, ਬਸ ਉਹ ਦਾਤਾਂ ਲੈ ਕੇ ਹੀ ਜਾਵੇਗਾ। ਉਸਨੂੰ ਪਰਮਾਤਮਾ ਦਾਤਾਂ ਦੇ ਨਾਲ ਨਵਾਜਦੇ ਹਨ। ਉਹਨਾਂ ਨੂੰ ਸਤਿਗੁਰ ਜੀ ਕਦੇ ਵੀ ਖਾਲੀ ਨਹੀਂ ਮੋੜਦੇ, ਆਪਣੇ ਦਰ ਤੋਂ ਕਦੇ ਵੀ ਖਾਲੀ ਮੋੜ ਹੀ ਨਹੀਂ ਸਕਦੇ। ਇਹ ਗੱਲ ਇਹ ਵੀ ਗੱਲ ਜ਼ਰੂਰ ਯਾਦ ਰੱਖਿਆ ਕਰੋ ਕਿ ਮੇਰੇ ਸੱਚੇ ਪਾਤਸ਼ਾਹ waheguru ਜੀ ਦੀ ਕਿਰਪਾ ਸਦਾ ਹਮ ਸਾਡੇ ਤੇ ਰਹੇਗੀ ਜੇਕਰ ਅਸੀਂ gurbani ਪੜ੍ਹਾਂਗੇ।
ਉਹਨਾਂ ਦਾ ਸਾਇਆ ਆਪਣੇ ਸਿਰ ਤੇ ਮਹਿਸੂਸ ਕਰਿਆ ਕਰੋ। ਜੇਕਰ ਤੁਹਾਨੂੰ ਉਹਨਾਂ ਦਾ ਸਾਇਆ ਆਪਣੇ ਸਿਰ ਤੇ ਮਹਿਸੂਸ ਹੋਵੇਗਾ ਤਾਂ ਤੁਹਾਨੂੰ ਇਹ ਦੁਨਿਆਵੀ ਸ਼ਕਤੀਆਂ ਤੁਹਾਡੀ ਤਰੱਕੀ ਨੂੰ ਕਦੇ ਨਹੀਂ ਰੋਕ ਸਕਦੀਆਂ। ਸਤਿਗੁਰ ਉਹਦਾ ਸਹਾਰਾ ਬਣ ਜਾਂਦੇ ਹਨ। ਇਹ ਗੱਲ ਹਮੇਸ਼ਾ ਯਾਦ ਰੱਖੋ ਕਿ ਕਦੇ ਵੀ ਆਪਾਂ ਕਰਕੇ ਵੇਖੀਏ, gurbani ਪੜ੍ਹ ਕੇ ਵੇਖੀਏ ਤੇ ਪਿਆਰ ਨਾਲ ਭਿੱਜ ਕੇ ਵੇਖੀਏ, ਬਾਣੀ ਪੜ੍ਹੀਏ ਤਾਂ ਤੁਹਾਨੂੰ gurbani ਰੂਪੀ ਖਜ਼ਾਨਾ, ਕਿਉਂਕਿ ਸਾਨੂੰ ਪਰਮਾਤਮਾ ਨੇ ਬਖਸ਼ਿਆ। ਜੇਕਰ ਅਸੀਂ ਦਸ ਦਿਨ ਲਗਾਤਾਰ ਆਪਣੇ ਮਨ ਦੇ ਨਾਲ ਅੜੀ ਕਰਕੇ gurbani ਪੜ੍ਹੀਏ ਨਾ, ਤਾਂ ਗਿਆਰ੍ਹਵੇਂ ਦਿਨ ਸਾਨੂੰ ਉਸ gurbani ਦਾ ਨਸ਼ਾ ਹੋ ਜਾਣਾ। ਕਿਉਂਕਿ ਲਗਾਤਾਰ ਜੇਕਰ ਅਸੀਂ ਇੱਕ ਕੰਮ ਲਗਾਤਾਰ ਮਨ ਦੇ ਨਾਲ ਹੱਠ ਕਰਕੇ ਕਰਦੇ ਹਾਂ ਨਾ, ਤਾਂ ਸਾਨੂੰ ਕਿਤੇ ਨਾ ਕਿਤੇ ਆਦਤ ਬਣ ਜਾਂਦੀ ਹੈ ਤੇ ਸਾਨੂੰ ਇੰਝ ਜਾਪੇਗਾ ਕਿ ਗਿਆਰ੍ਹਵੇਂ ਦਿਨ ਕਿ ਸਾਡਾ ਕੁਝ ਕੰਮ ਰਹਿ ਗਿਆ ਹੈ ਜਿਹੜਾ ਅਸੀਂ ਨਹੀਂ ਕੀਤਾ। ਉਹ ਚੰਗਾ ਕੰਮ ਹੈ gurbani ਪੜ੍ਹਨਾ। gurbani ਉਹ ਸਮੁੰਦਰ ਹੈ ਜਿਸ ਵਿੱਚ ਜਿਸ ਦੇ ਵਿੱਚ ਹਰ ਮਨੁੱਖ ਗਹਿਰਾਈ ਦੇ ਨਾਲ ਜੇਕਰ ਡੁਬਕੀ ਲਗਾਵੇਗਾ ਤਾਂ ਉਹੀ ਵਿਅਕਤੀ ਕੀਮਤੀ ਮੋਤੀ ਕੱਢ ਕੇ ਲੈ ਆ ਲੈ ਕੇ ਆਵੇਗਾ। ਕਹਿਣ ਦਾ ਭਾਵ ਹੈ ਕਿ ਗੁਰੂ ਦਾ ਗਿਆਨ ਉਹ ਆਪ ਹੀ ਹਾਸਲ ਕਰ ਲਵੇਗਾ ਤੇ ਉਹਦੀ ਜ਼ਿੰਦਗੀ ਦੇ ਵਿੱਚ ਜਿਹੜੇ ਵੀ ਦੁੱਖ ਹਨ, ਕਸ਼ਟ ਹਨ, ਉਹ ਹਰ ਵੇਲੇ ਹਰ ਰੋਜ਼ ਥੋੜ੍ਹੇ ਥੋੜ੍ਹੇ ਘਟਣੇ ਜ਼ਰੂਰ ਸ਼ੁਰੂ ਹੋ ਜਾਣਗੇ। ਜੇਕਰ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਹੋ, ਭੋਜਨ ਪ੍ਰਸਾਦਾ ਬਣਾਉਂਦੇ ਹੋ, ਫਿਰ ਖਾਣਾ ਖਾਂਦੇ ਹੋ, ਬਸ ਮਾਲਕ ਦਾ ਸ਼ੁਕਰਾਨਾ ਕਰਨਾ ਸਿੱਖ ਲਓ ਤਾਂ ਦੇਖਣਾ ਕਿ ਤੁਹਾਡੀ ਦਿਨਾਂ ਦੇ ਵਿੱਚ ਖੇਡ ਬਣ ਜਾਵੇਗੀ, ਘਰ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਜਾਵੇਗਾ, ਘਰ ਦੇ ਪਰਿਵਾਰ ਦੇ ਜੀਆਂ ਦਾ ਆਪਸ ਦੇ ਵਿੱਚ ਸਲੂਕ ਹੋਣਾ ਸ਼ੁਰੂ ਹੋ ਜਾਵੇਗਾ। ਜੇ ਕਿਸੇ ਵੀ ਭੈਣ ਭਰਾ ਦਾ ਵੀਜ਼ਾ ਰੁਕਿਆ, ਵੀਜ਼ਾ ਆ ਜਾਵੇਗਾ। ਜੇ ਕੋਈ ਘਰ ਦੇ ਵਿੱਚ ਜਾਦੂ ਟੂਣਾ ਤੰਤਰ ਮੰਤਰ ਕੀਤਾ ਹੋਇਆ, ਉਹ ਖਤਮ ਹੋ ਜਾਵੇਗਾ, ਜਾਂ ਕੋਈ ਵੀ ਪੈਸੇ ਦੀ ਕਮੀ ਆ, ਉਹ ਵੀ ਖਤਮ ਹੋ ਜਾਵੇਗੀ। ਬਸ ਤੁਸੀਂ ਇੱਕ ਵਾਰ gurbani ਜ਼ਰੂਰ ਪੜ੍ਹੋ। ਜੇਕਰ ਜਾਦੂ ਟੂਣਾ ਤਾਂ ਮੂਲ ਮੰਤਰ ਦਾ ਪਾਠ ਕਰੋ, ਧਨ ਦੀ ਕਮੀ ਹੈ ਤਾਂ ਚੌਪਈ ਸਾਹਿਬ ਜੀ ਦਾ ਪਾਠ ਕਰੋ, ਬਸ ਪਾਠ ਕਰੋ, gurbani ਪੜ੍ਹੋ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਸੈਂਡ ਜ਼ਰੂਰ ਕਰ ਦੇਣਾ। ਜੇਕਰ ਵੀਡੀਓ ਦੇ ਵਿੱਚ ਕੋਈ ਵੀ ਗੱਲ ਤੁਹਾਨੂੰ ਨਾ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਸੌਰੀ ਤਾਂ ਆਪਣੀ ਧੀ ਜਾਂ ਆਪਣੀ ਛੋਟੀ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨਵਾਦ।